2023 ਚ ਕੁੜੀ ਦੀਨਾ ਨਗਰ ਪੜ੍ਹਦੀ ਸੀ, BCA ਦਾ ਲਾਸਟ ਐਗਜ਼ਾਮ ਸੀਗਾ। ਦੀਨਾ ਨਗਰ ਚਰਚ ਜਾਂਦੀ ਸੀ ਕੁੜੀ। ਇਹ ਦੀਨਾ ਨਗਰ ਚਰਚ 'ਚ ਜਾ ਕੇ ਪ੍ਰੇਅਰ ਕਰਨ ਵਾਸਤੇ ਸੰਡੇ ਵਾਲੇ ਦਿਨ ਜਾਂਦਾ, ਉਹਨੂੰ ਉੱਥੇ ਫੋਰਸ ਕਰਨਾ ਸ਼ੁਰੂ ਕਰ ਦਿੰਦਾ ਕਿ ਤੂੰ ਗੁਰਦਾਸਪੁਰ ਕਿਉਂ ਨਹੀਂ ਆਉਂਦੀ ਚਰਚ 'ਚ, ਮੇਰੀ ਚਰਚ 'ਚ ਆ, ਉੱਥੇ ਵਧੀਆ ਸਿਸਟਮ ਹੈ, ਇਦਾਂ ਜੋ ਵੀ ਸਿਸਟਮ ਹੈ ਤਾਂ ਪਤਾ ਨਹੀਂ XYZ ਕੀ ਹੁੰਦਾ ਚਰਚ 'ਚ। ਕੀ ਐਡਾ ਕੁ ਨਿਕੰਮਾ ਬੰਦਾ ਏ। ਉਹ ਕੁੜੀ ਤੇ ਧਰਮ ਦੇ ਆੜ ਲੈ ਕੇ ਦੇਖੋ ਕਿੱਡਾ ਘਟੀਆ ਕੰਮ ਕੀਤਾ ਉਹਨੇ, ਕੁੜੀ ਨਾਲ ਬਲਾਤਕਾਰ ਕੀਤਾ। ਹੁਣ ਉਹ ਕੁੜੀ ਨੂੰ ਟੌਰਚਰ ਕਰਨਾ ਸ਼ੁਰੂ ਕਰਦਾ, ਮੇਰੇ ਨਾਲ ਫਿਜ਼ੀਕਲ ਹੋ, ਮੇਰੇ ਨਾਲ ਰੂਮ 'ਚ ਚੱਲ, ਇਦਾਂ ਦੀਆਂ ਘਟੀਆ ਹਰਕਤਾਂ। ਤੇ ਇਸ ਬੰਦੇ ਨੇ ਕੀ ਕੀਤਾ, ਕੁੜੀ ਨਾਲ ਜ਼ਬਰਦਸਤੀ ਲੈ ਗਿਆ ਰੂਮ 'ਚ, ਪਤਾ ਨਹੀਂ ਕੀ ਕੀਤਾ, ਕਿੱਦਾਂ ਮਾਈਂਡ ਵਾਸ਼ ਕਰਕੇ ਲੈ ਕੇ ਚਲੋ। ਜਦੋਂ ਜਾਂਦਾ ਉਹਦੇ ਕੁੜੀ ਨਾਲ ਰੇਪ ਕਰਦਾ, ਜਦੋਂ ਕੁੜੀ ਨਾਲ ਰੇਪ ਕਰਕੇ ਕੁੜੀ ਆਖਿਰ 'ਚ ਪ੍ਰੈਗਨੈਂਟ ਹੋ ਜਾਂਦੀ ਹੈ। ਕੁੜੀ ਉਸ ਟਾਈਮ ਆਪਣੇ ਘਰਦਿਆਂ ਨੂੰ ਦੱਸ ਚੁੱਕੀ ਸੀ ਮੇਰੇ ਨਾਲ ਇਹ ਪਾਸਟਰ ਨੇ ਐਦਾਂ ਕੀਤਾ। ਪਾਸਟਰ ਨੇ 5000 ਰੁਪਇਆ ਦਿੱਤਾ ਕਿ ਬਹੁਤ ਵੱਡੀ ਰਕਮ ਦੇਤੀ ਕਿ ਤੁਸੀਂ ਇਲਾਜ ਕਰਾ ਲਓ ਕੁੜੀ ਦਾ। ਕੁੜੀ 2 ਦਿਨ ਬਾਅਦ ਕੁੜੀ ਦੀ ਮੌਤ ਹੋ ਜਾਂਦੀ ਹੈ। ਇੱਕ ਜਸ਼ਨ ਗਿੱਲ ਦੇ ਕਾਰਨ ਕੁੜੀ ਦੀ ਮੌਤ ਹੋ ਜਾਂਦੀ, ਜੋ ਇਸ ਦੁਨੀਆ 'ਚ, ਉਹ ਭੈਣ ਇਸ ਦੁਨੀਆ 'ਚ ਨਹੀਂ ਹੈ। ਕ੍ਰਿਸਚਨ ਧਰਮ ਦਾ ਇਹ ਲੋਕਾਂ ਨੇ ਨਾਂ ਬਦਨਾਮ ਕਰਕੇ ਰੱਖਿਆ, ਜਲੂਸ ਕੱਢਿਆ ਪਿਆ ਅੱਜ ਦੀ ਡੇਟ 'ਚ, ਜਿਵੇਂ ਕਿ ਬਲਜਿੰਦਰ ਪਾਸਟਰ ਨੇ ਕੱਢਿਆ ਸੀ ਉਵੇਂ ਹੀ ਇਹਨੇ ਕੱਢਿਆ। ਉਹ ਤੋਂ ਬਾਅਦ ਜਦੋਂ ਮੌਤ ਹੋ ਜਾਂਦੀ ਹੈ, ਦੇਖੋ ਕੁੜੀ ਦੀ ਮੌਤ ਹੋਣ ਤੋਂ ਬਾਅਦ ਕੀ ਕੀਤਾ ਪੁਲਿਸ ਨੇ, ਦੀਨਾ ਨਗਰ ਪੁਲਿਸ ਨੇ ਘੱਟੋ ਘੱਟ 3 ਤੋਂ 2 ਮਹੀਨੇ ਬਾਅਦ FIR ਦਰਜ ਹੁੰਦੀ ਹੈ। FIR ਦਰਜ ਹੁੰਦੀ 376 ਤੇ 304 ਬਟੇ। ਮੈਂ ਉਹਨੂੰ ਇਹ ਕਹਿਣਾ ਚਾਹੁੰਦਾ, ਜਿੱਥੇ ਮੈਂ ਅੱਜ ਦੇਖੇਗਾ ਤਾਂ ਜ਼ਰੂਰ ਵੀ ਮੇਰਾ ਹੋ ਕੀ ਰਿਹਾ, ਉਹਨੂੰ 10 ਤੋਂ 12 ਦਿਨ ਚ ਅਰੈਸਟ ਕਰਾ ਕੇ ਛੱਡਾਂਗੇ। ਤੇ ਉਹ ਤੋਂ ਬਾਅਦ ਜਿਹੜੀ ਪੁਲਿਸ ਹੈ ਦੀਨਾ ਨਗਰ ਦੀ, ਇਹਨਾਂ ਦੇ ਐਡਾ ਕੁ ਤੰਗ ਪਰੇਸ਼ਾਨ ਕੀਤਾ, ਇਹਨਾਂ ਨੂੰ ਟੌਰਚਰ ਕਰਨਾ ਸ਼ੁਰੂ ਕਰਤਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤੁਹਾਡਾ ਇਲਜ਼ਾਮ ਭਰੋਗੇ, ਤੁਹਾਡੀ ਫੈਮਿਲੀ ਦਾ ਕਾਊਂਟਰ ਹੋਊਗਾ, ਤੁਹਾਨੂੰ ਚਿੱਟੇ ਦੇ ਕੇਸ 'ਚ ਫਸਾਇਆ ਜਾਊਗਾ। ਤੇ ਇਹ ਬੰਦਿਆਂ ਨੇ ਡਰ ਦੀ ਮਾਰੀ ਗੁਰਦਾਸਪੁਰ ਛੱਡ ਕੇ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਆ, ਮਤਲਬ ਆਪਣਾ ਘਰ ਉੱਥੋਂ ਵੇਚ ਹੀ ਦਿੱਤਾ ਇਹਨਾਂ ਨੇ।
ਪਾਵਰਫੁਲ ਹੈ ਵੀ ਬਜਿੰਦਰ ਵਾਂਗੂ ਪਾਵਰਫੁਲ ਸਮਝਦਾ ਆਪਦੇ ਆਪ ਨੂੰ, ਪੈਸਾ ਜ਼ਿਆਦਾ ਇਹਦੇ ਕੋਲ, ਕਰੋੜਪਤੀ ਹੈ।
ਬਿਲਕੁਲ ਪੈਸੇ ਦੀ ਤਾਕਤ ਦਿਖਾ ਰਿਹਾ। ਇਹ ਤਾਂ ਖੁਦ ਜਿਹੜਾ ਜਸ਼ਨ ਗਿੱਲ ਕਹਿੰਦਾ ਜੇ ਤੁਸੀਂ ਮੀਡੀਆ ਰਾਹੀਂ ਜਾਓਗੇ ਤੁਹਾਨੂੰ ਮਰਵਾ ਦਿਆ ਦਿੱਤਾ, ਪੁਲਿਸ ਮੇਰਾ ਕੁਝ ਨਹੀਂ ਕਹਿੰਦਾ ਵਿਗਾੜ ਸਕਦੀ, ਜੋ ਤੁਸੀਂ ਕਰਨਾ ਕਰ ਲਓ। ਕ੍ਰਿਸਚਨ ਕਹਿੰਦਾ ਕ੍ਰਿਸਚਨ ਧਰਮ ਮੇਰੇ ਨਾਲ ਹੈ ਪੂਰਾ। ਇਹ ਬੰਦਾ ਡਰ ਦੀ ਮਾਰੀ ਗੁਰਦਾਸਪੁਰ ਛੱਡ ਕੇ ਫਿਰ ਇਹਨੇ ਕਿਤੇ ਗਿਆ ਹੀ ਨਹੀਂ। ਪੁਲਿਸ ਨੂੰ ਫੋਨ ਕਰਦਾ ਇਹ ਕਿ ਇਹਨੂੰ ਅਰੈਸਟ ਕਰੋ, ਅਰੈਸਟ ਕਿਉਂ ਨਹੀਂ ਕਰਦੇ? ਕਹਿੰਦੇ ਪੁਲਿਸ ਕੰਮ ਕਰ ਰਹੀ ਹੈ। ਨਹੀਂ ਕਰ ਰਹੀ ਪੁਲਿਸ।
ਪਖੰਡੀ ਬਜਿੰਦਰ ਦੇ ਮਾਮਲੇ ਤੋਂ ਬਾਅਦ ਇੱਕ ਹੋਰ ਇੱਕ ਪਾਸਟਰ ਦਾ ਕਾਰਨਾਮਾ ਸਾਹਮਣੇ ਆਇਆ। ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਨੇ, ਇੱਕ ਹੋਰ ਨਵਾਂ ਕੇਸ ਕੱਢ ਕੇ ਲੈ ਕੇ ਆਏ ਨੇ। ਤਾਂ ਇੱਕ ਕੁੜੀ ਦੇ ਨਾਲ ਬਲਾਤਕਾਰ ਹੁੰਦਾ, ਉਸ ਤੋਂ ਬਾਅਦ ਉਸ ਦਾ ਅਬੋਰਸ਼ਨ ਕਰਾਇਆ ਜਾਂਦਾ, ਤਾਂ ਜਿਸ ਕਾਰਨ ਉਸ ਕੁੜੀ ਦੀ ਮੌਤ ਹੋ ਜਾਂਦੀ ਹੈ। ਅਦਾਲਤ ਵੱਲੋਂ ਉਸ ਪਾਸਟਰ ਨੂੰ ਭਗੌੜਾ ਐਲਾਨਿਆ ਹੋਇਆ, ਪਰ ਫਿਰ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਗੱਲਬਾਤ ਕਰਦੇ ਹਾਂ। ਪਹਿਲਾਂ ਮਾਮਲੇ ਦੀ ਥੋੜੀ ਡਿਟੇਲ 'ਚ ਜਾਣਕਾਰੀ ਦਿਓ ਵੀ ਕਦੋਂ ਇਹ ਘਟਨਾ ਵਾਪਰਦੀ ਆ, ਤਾਂ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਦੇਖੋ ਜੀ, ਇਹ ਘਟਨਾ ਹੈਗੀ 2023 ਦੀ।
2023 ਚ ਕੁੜੀ ਦੀਨਾ ਨਗਰ ਪੜ੍ਹਦੀ ਸੀ, BCA ਦਾ ਲਾਸਟ ਐਗਜ਼ਾਮ ਸੀਗਾ। ਦੀਨਾ ਨਗਰ ਚਰਚ ਜਾਂਦੀ ਸੀ ਕੁੜੀ। ਇਹ ਦੀਨਾ ਨਗਰ ਚਰਚ 'ਚ ਜਾ ਕੇ ਪ੍ਰੇਅਰ ਕਰਨ ਵਾਸਤੇ ਸੰਡੇ ਵਾਲੇ ਦਿਨ ਜਾਂਦਾ, ਉਹਨੂੰ ਉੱਥੇ ਫੋਰਸ ਕਰਨਾ ਸ਼ੁਰੂ ਕਰ ਦਿੰਦਾ ਕਿ ਤੂੰ ਗੁਰਦਾਸਪੁਰ ਕਿਉਂ ਨਹੀਂ ਆਉਂਦੀ ਚਰਚ 'ਚ, ਮੇਰੀ ਚਰਚ 'ਚ ਆ, ਉੱਥੇ ਵਧੀਆ ਸਿਸਟਮ ਹੈ, ਏਦਾਂ ਜੋ ਵੀ ਸਿਸਟਮ ਮੈਨੂੰ ਤਾਂ ਪਤਾ ਨਹੀਂ XYZ ਕੀ ਹੁੰਦਾ ਚਰਚ 'ਚ। ਤੇ ਚਲੋ ਗੱਲਬਾਤ ਸ਼ੁਰੂ ਕਰਦੇ ਹਾਂ। ਕੁੜੀ ਤੇ ਮਾੜੀ ਅੱਖ ਰੱਖ ਲੈਂਦਾ ਹੈ ਜਸ਼ਨ ਗਿੱਲ। ਕੀ ਐਡਾ ਕੁ ਨਿਕੰਮਾ ਬੰਦਾ ਏ, ਉਹ ਕੁੜੀ ਤੇ ਧਰਮ ਦੇ ਆੜ ਲੈ ਕੇ ਦੇਖੋ ਕਿੱਡਾ ਘਟੀਆ ਕੰਮ ਕੀਤਾ ਉਹਨੇ, ਕੁੜੀ ਨਾਲ ਬਲਾਤਕਾਰ ਕੀਤਾ। ਹੁਣ ਉਹ ਕੁੜੀ ਨੂੰ ਟੌਰਚਰ ਕਰਨਾ ਸ਼ੁਰੂ ਕਰਦਾ, ਮੇਰੇ ਨਾਲ ਫਿਜ਼ੀਕਲ ਹੋ, ਮੇਰੇ ਨਾਲ ਰੂਮ 'ਚ ਚੱਲ, ਇਦਾਂ ਦੀਆਂ ਘਟੀਆ ਹਰਕਤਾਂ। ਚਲੋ ਕੁੜੀ ਨਹੀਂ ਜਾਂਦੀ, ਆਪਣੇ ਘਰਦਿਆਂ ਨੂੰ ਨਹੀਂ ਦੱਸ ਸਕਦੀ ਵੀ ਇਹਨਾਂ ਨੂੰ ਕੀ ਹੋ ਰਿਹਾ, ਵੀ ਮੇਰੀ ਬਦਨਾਮੀ ਹੋਊਗੀ, ਮੇਰਾ ਕੱਲ ਵਿਆਹ ਹੋਣਾ, ਮਾਂ-ਬਾਪ ਦੀ ਬਦਨਾਮੀ ਹੋਊਗੀ, ਮੇਰੀ ਭੈਣ ਦੀ ਕੱਲ, ਉਹਦਾ ਵੀ ਭੈਣ, ਇਹ ਵੱਡੀ ਸੀ, ਉਹ ਦੂਜੀ ਛੋਟੀ ਸੀਗੀ, ਭਰਾ ਛੋਟਾ ਪਲੱਸ 2 ਪੇਪਰ ਦੇ ਰਿਹਾ ਸੀ ਜਿਹੜਾ। ਤੇ ਇਸ ਬੰਦੇ ਨੇ ਕੀ ਕੀਤਾ, ਕੁੜੀ ਨਾਲ ਜ਼ਬਰਦਸਤੀ ਲੈ ਗਿਆ ਰੂਮ 'ਚ, ਪਤਾ ਨਹੀਂ ਕੀ ਕੀਤਾ, ਕਿੱਦਾਂ ਮਾਈਂਡ ਵਾਸ਼ ਕਰਕੇ ਲੈ ਕੇ ਚਲੋ। ਜਦੋਂ ਜਾਂਦਾ ਉਹਦੇ ਕੁੜੀ ਨਾਲ ਰੇਪ ਕਰਦਾ, ਜਦੋਂ ਕੁੜੀ ਨਾਲ ਰੇਪ ਕਰਕੇ ਕੁੜੀ ਆਖਿਰ 'ਚ ਪ੍ਰੈਗਨੈਂਟ ਹੋ ਜਾਂਦੀ ਹੈ। ਕੁੜੀ ਜਦੋਂ ਪ੍ਰੈਗਨੈਂਟ ਹੋ ਜਾਂਦੀ ਹੈ, ਕੁੜੀ ਜਦੋਂ ਆਪਣੇ ਘਰ ਜਾ ਕੇ ਦੱਸਦੀ ਹੈ ਕਿ ਮੇਰੇ ਨਾਲ ਆਹ ਚੀਜ਼ ਹੋ ਗਈ, ਉਹ ਵੀ ਆਪਣੀ ਛੋਟੀ ਸਿਸਟਰ ਨੂੰ ਦੱਸਦੀ ਹੈ ਮੇਰੇ ਨਾਲ ਆਹ ਚੀਜ਼ ਹੋਈ ਹੈ ਅੱਜ। ਜਦੋਂ ਦੱਸਣ ਤੋਂ ਬਾਅਦ ਉਹਨੇ ਆਪਣੀ ਮਾਤਾ ਨੂੰ ਗੱਲ ਦੱਸੀ, ਫਿਰ ਫਾਦਰ ਨੂੰ ਦੱਸੀ। ਕੁੜੀ ਅਬੋਰਸ਼ਨ ਲਈ ਜਾਂਦੇ ਆ, ਅਬੋਰਸ਼ਨ ਕਰਾਉਣ ਵਾਸਤੇ ਜਾਂਦੇ ਆ ਸਰਕਾਰੀ ਹਸਪੀਟਲ, ਪਹਿਲਾਂ ਪ੍ਰਾਈਵੇਟ ਜਾਂਦੇ ਆ, ਪ੍ਰਾਈਵੇਟ ਮਨਾ ਕੀਤਾ ਉਹਨਾਂ ਨੇ ਤੇ ਸਰਕਾਰੀ ਚ ਚਲੋ ਗੱਲਬਾਤ ਕਰਕੇ ਉਹਦਾ ਅਬੋਰਸ਼ਨ ਹੋ ਜਾਂਦਾ। ਉਹ ਤੋਂ ਬਾਅਦ ਦੂਜਾ ਤੀਜਾ ਦਿਨ ਬਾਅਦ ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ। ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਕੁੜੀ ਦਾ ਪੇਨ ਸ਼ੁਰੂ ਹੋ ਜਾਂਦਾ। ਪਾਸਟਰ ਦੀ ਐਂਟਰੀ ਹੁੰਦੀ ਇਹਦੇ ਘਰੇ ਕਿ ਮੈਂ ਪ੍ਰੇਅਰ ਕਰਦਾ, ਠੀਕ ਹੋ ਜਾਏਗੀ। ਕੁੜੀ ਉਸ ਟਾਈਮ ਆਪਣੇ ਘਰਦਿਆਂ ਨੂੰ ਦੱਸ ਚੁੱਕੀ ਸੀ ਮੇਰੇ ਨਾਲ ਇਹ ਪਾਸਟਰ ਨੇ ਐਦਾਂ ਕੀਤਾ। ਪਾਸਟਰ ਨੇ 5000 ਰੁਪਇਆ ਦਿੱਤਾ ਕਿ ਬਹੁਤ ਵੱਡੀ ਰਕਮ ਦੇਤੀ ਕਿ ਤੁਸੀਂ ਇਲਾਜ ਕਰਾ ਲਓ ਕੁੜੀ ਦਾ। ਕੁੜੀ 2 ਦਿਨ ਬਾਅਦ ਕੁੜੀ ਦੀ ਮੌਤ ਹੋ ਜਾਂਦੀ ਹੈ। ਇੱਕ ਜਸ਼ਨ ਗਿੱਲ ਦੇ ਕਾਰਨ ਕੁੜੀ ਦੀ ਮੌਤ ਹੋ ਜਾਂਦੀ, ਜੋ ਇਸ ਦੁਨੀਆ 'ਚ ਉਹ ਭੈਣ ਇਸ ਦੁਨੀਆ 'ਚ ਨਹੀਂ ਹੈ। ਵੀ ਇਸ ਬੰਦੇ ਨੇ ਉਹਨੂੰ ਕੁੜੀ ਨੂੰ ਇੰਨਾ ਡਰਾਣਾ ਧਮਕਾਣਾ, ਡਿਪਰੈਸ਼ਨ ਤੇ ਅਬੋਰਸ਼ਨ, ਮਤਲਬ ਕੁੜੀ ਅੱਜ ਇਸ ਦੁਨੀਆ 'ਚ ਨਹੀਂ, ਉਹ ਰੱਬ ਨੂੰ ਪਿਆਰੀ ਹੋ ਜਾਂਦੀ ਹੈ।
ਕੁੜੀ ਦਾ ਕੋਈ ਬਿਆਨ, ਕੋਈ ਚਿੱਠੀ ਜਾਂ ਪਰਿਵਾਰ ਦੇ ਨਾਲ ਜਦੋਂ ਗੱਲਬਾਤ ਹੋਈ, ਕੀ ਗੱਲਬਾਤ ਹੋਈ, ਕਿਸ ਤਰੀਕੇ ਦੇ ਨਾਲ ਜਾਲ 'ਚ ਫਸਾਇਆ ਗਿਆ?
ਛੋਟੀ ਭੈਣ ਨੂੰ ਦੱਸਿਆ, ਮਾਂ ਨੂੰ ਦੱਸ ਨਹੀਂ ਸਕੀ, ਨਾ ਫਾਦਰ ਨੂੰ ਦੱਸ ਸਕੀ, ਇਦਾਂ ਦੀ ਗੱਲ ਕੋਈ ਵੀ ਨਹੀਂ ਦੱਸ ਸਕਦਾ। ਜਦੋਂ ਦੱਸੀ, ਜਿਹੜੀ ਉਹਦੀ ਛੋਟੀ ਭੈਣ ਨਾਲ ਗੱਲਬਾਤ ਕੀ ਮੈਨੂੰ ਇਹ ਪਾਸਟਰ ਜਸ਼ਨ ਗਿੱਲ ਨੇ ਮੇਰੇ ਨਾਲ ਸਭ ਕੁਝ ਕੀਤਾ, ਮੈਨੂੰ ਟੌਰਚਰ ਕੀਤਾ, ਮੈਂ ਤੇਰੇ ਘਰਦਿਆਂ ਨੂੰ ਮਰਵਾ ਦੇਵਾਂਗਾ, ਤੂੰ ਮੇਰੇ ਨਾਲ ਫਿਜ਼ੀਕਲ ਨਹੀਂ ਹੋਏਗੀ, ਮੈਂ ਤੇਰੇ ਘਰਦਿਆਂ ਨੂੰ ਮਰਾ ਦਾਂਗਾ, ਤੇਰੀ ਭੈਣ ਨੂੰ ਮਰਾ ਦਾਂਗਾ, ਤੇਰੇ ਭਰਾ ਨੂੰ ਮਾਰ ਦਾਂਗਾ। ਉਹ ਕੁੜੀ ਆ ਕੇ ਆਪਣੀ ਸਿਸਟਰ ਨੂੰ ਦੱਸਦੀ ਹੈ ਇਹ ਵੀ ਇਹਨੇ ਇਹ ਕੁਝ ਕੀਤਾ ਮੇਰੇ ਨਾਲ। ਉਸ ਕਰਨ ਤੋਂ ਬਾਅਦ ਤੁਹਾਨੂੰ ਮੈਂ ਦੱਸੀ ਦਿੱਤਾ ਕਿ ਇਹਦਾ ਅਬੋਰਸ਼ਨ ਕਰਾਉਣਾ ਪਿਆ, ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਵੀ ਦੱਸੋ ਇਹ ਕਿੱਦਾਂ ਦਾ ਪਾਸਟਰ ਸੀਗਾ? ਕ੍ਰਿਸਚਨ ਧਰਮ ਦਾ ਇਹ ਲੋਕਾਂ ਨੇ ਨਾਂ ਬਦਨਾਮ ਕਰਕੇ ਰੱਖਿਆ, ਜਲੂਸ ਕੱਢਿਆ ਪਿਆ ਅੱਜ ਦੀ ਡੇਟ 'ਚ, ਜਿਵੇਂ ਕਿ ਬਲਜਿੰਦਰ ਪਾਸਟਰ ਨੇ ਕੱਢਿਆ ਸੀ ਉਵੇਂ ਹੀ ਇਹਨੇ ਕੱਢਿਆ। ਉਹ ਤੋਂ ਬਾਅਦ ਜਦੋਂ ਮੌਤ ਹੋ ਜਾਂਦੀ ਹੈ, ਦੇਖੋ ਕੁੜੀ ਦੀ ਮੌਤ ਹੋਣ ਤੋਂ ਬਾਅਦ ਕੀ ਕੀਤਾ ਪੁਲਿਸ ਨੇ, ਦੀਨਾ ਨਗਰ ਪੁਲਿਸ ਨੇ ਘੱਟੋ ਘੱਟ 3 ਤੋਂ 2 ਮਹੀਨੇ ਬਾਅਦ FIR ਦਰਜ ਹੁੰਦੀ ਹੈ। FIR ਦਰਜ ਕੀਤੀ 376 ਤੇ 304 ਬਟੇ।
ਉਹ ਜਿਹੜੀ FIR 3 ਮਹੀਨੇ ਬਾਅਦ ਹੋਈ ਆ, ਕੀ ਸਬੂਤ ਮਿਟਾਏ ਗਏ ਹੋਣਗੇ? ਕੀ ਸੋਚਦੇ ਹੋ ਉਹਦੇ ਵਿੱਚ?
ਕਿ ਇੱਕ ਤਾਂ 76 ਸਬੂਤ ਮਿਟਾਏ ਗਏ ਤੇ ਇੱਕ ਐਕਸੀਡੈਂਟ 'ਚ ਬਦਲਤੀ ਕਿ ਇਹਦਾ ਐਕਸੀਡੈਂਟ 'ਚ ਮੌਤ ਹੋਈ ਹੈ। ਐਕਸੀਡੈਂਟ ਕਿੱਥੇ ਹੋਇਆ?
ਕੋਈ ਸੀਸੀਟੀਵੀ ਕੈਮਰੇ ਦੀ ਕੋਈ ਰਿਕਾਰਡਿੰਗ, ਕੋਈ ਲੋਕੇਸ਼ਨ, ਮਤਲਬ ਸਭ ਕੁਝ ਝੂਠ ਬਣਾਤਾ ਉਹ। ਮਤਲਬ ਅਸੀਂ ਹੁਣ ਜਿਹੜੀ ਅੱਗੇ ਦੀ ਅਪੀਲ ਕਰਾਂਗੇ, ਅਸੀਂ ਸੀਬੀਆਈ ਤੋਂ ਜਾਂਚ ਕਰਾਵਾਂਗੇ, ਉੱਚ ਅਧਿਕਾਰੀ ਤੋਂ ਜਾਂਚ ਕਰਾਵਾਂਗੇ। ਆਉਣ ਵਾਲੇ 10 ਤੋਂ 12 ਦਿਨ ਚ ਉਹ ਜਸ਼ਨ ਗਿੱਲ ਨੂੰ ਅਰੈਸਟ ਕਰਾ ਕੇ ਛੱਡਾਂਗੇ ਪੁਲਿਸ ਨੂੰ। ਮੈਂ ਉਹਨੂੰ ਇਹ ਕਹਿਣਾ ਚਾਹੁੰਦਾ, ਜਿੱਥੇ ਮੈਂ ਅੱਜ ਦੇਖੇਗਾ ਤਾਂ ਜ਼ਰੂਰ ਵੀ ਮੇਰਾ ਹੋ ਕੀ ਰਿਹਾ, ਉਹਨੂੰ 10 ਤੋਂ 12 ਦਿਨ ਚ ਅਰੈਸਟ ਕਰਾ ਕੇ ਛੱਡਾਂਗੇ। ਤੇ ਉਹ ਤੋਂ ਬਾਅਦ ਜਿਹੜੀ ਪੁਲਿਸ ਹੈ ਦੀਨਾਨਗਰ ਦੀ, ਇਹਨਾਂ ਦੇ ਐਡਾ ਕੁ ਤੰਗ ਪਰੇਸ਼ਾਨ ਕੀਤਾ, ਇਹਨਾਂ ਨੂੰ ਟੌਰਚਰ ਕਰਨਾ ਸ਼ੁਰੂ ਕਰਤਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤੁਹਾਡਾ ਇਲਜ਼ਾਮ ਭਰੋਗੇ, ਤੁਹਾਡੀ ਫੈਮਿਲੀ ਦਾ ਕਾਊਂਟਰ ਹੋਊਗਾ, ਤੁਹਾਨੂੰ ਚਿੱਟੇ ਦੇ ਕੇਸ 'ਚ ਫਸਾਇਆ ਜਾਊਗਾ। ਤੇ ਇਹ ਬੰਦਿਆਂ ਨੇ ਡਰ ਦੀ ਮਾਰੀ ਗੁਰਦਾਸਪੁਰ ਛੱਡ ਕੇ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਆ, ਮਤਲਬ ਆਪਣਾ ਘਰ ਉੱਥੋਂ ਵੇਚ ਹੀ ਦਿੱਤਾ ਇਹਨਾਂ ਨੇ। ਇਹ ਵੀ ਮਸੀਹ ਲੋਕ ਨੇ, ਕ੍ਰਿਸਚਨ ਲੋਕ ਨੇ ਵੀ, ਪਰ ਇਹਨਾਂ ਨੇ ਉਸ ਧਰਮ ਨਾਲ ਸੰਬੰਧ ਨੇ, ਬਾਏ ਬੋਰਨ ਸੰਬੰਧ ਨੇ। ਤੇ ਇਹਨਾਂ ਨੇ ਉੱਥੋਂ ਘਰ ਛੱਡ ਕੇ ਅੰਮ੍ਰਿਤਸਰ ਚਲੇ ਜਾਂਦੇ ਆ। ਅੰਮ੍ਰਿਤਸਰ ਜਾਣ ਤੋਂ ਬਾਅਦ ਉੱਥੇ ਵੀ ਇਹਨੂੰ ਟੌਰਚਰ ਕਰਨਾ ਸ਼ੁਰੂ ਕਰਦੇ ਵੀ ਇਹਨੂੰ ਟਿਕਣ ਦਾ ਟਿਕਾਣਾ ਨਹੀਂ ਮਿਲਿਆ। 2 ਸਾਲ ਧੱਕੇ ਖਾ ਕੇ ਅੱਜ ਬੰਦੇ ਮੇਰੇ ਤੱਕ ਪਹੁੰਚੇ ਆ, ਭਾਈ ਸਾਹਿਬ ਸਾਡੀ ਹੈਲਪ ਕਰੋ।
ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ? ਕੀ ਪਾਵਰਫੁਲ ਹੈ ਵੀ ਬਜਿੰਦਰ ਵਾਂਗੂ ਪਾਵਰਫੁਲ ਸਮਝਦਾ ਆਪਣੇ ਆਪ ਨੂੰ, ਪੈਸਾ ਜ਼ਿਆਦਾ ਇਹਦੇ ਕੋਲ, ਕਰੋੜਪਤੀ ਹੈ?
ਬਿਲਕੁਲ ਪੈਸੇ ਦੀ ਤਾਕਤ ਦਿਖਾ ਰਿਹਾ। ਇਹ ਤਾਂ ਖੁਦ ਜਿਹੜਾ ਜਸ਼ਨ ਗਿੱਲ ਕਹਿੰਦਾ ਜੇ ਤੁਸੀਂ ਮੀਡੀਆ ਰਾਹੀਂ ਜਾਓਗੇ ਤੁਹਾਨੂੰ ਮਰਵਾ ਦਿਆ ਦਿੱਤਾ, ਪੁਲਿਸ ਮੇਰਾ ਕੁਝ ਨਹੀਂ ਕਹਿੰਦਾ ਵਿਗਾੜ ਸਕਦੀ, ਜੋ ਤੁਸੀਂ ਕਰਨਾ ਕਰ ਲਓ। ਕ੍ਰਿਸਚਨ ਕਹਿੰਦਾ ਕ੍ਰਿਸਚਨ ਧਰਮ ਮੇਰੇ ਨਾਲ ਹੈ ਪੂਰਾ, ਕਹਿੰਦਾ ਮੇਰੇ ਨਾਲ ਪੂਰਾ ਖੜਾ, ਵੀ ਤੁਹਾਡੇ ਨਾਲ ਕੋਈ ਨਹੀਂ ਖੜੂਗਾ। ਵਾਕਈ ਇਹਦੇ ਨਾਲ ਬੰਦੇ ਨਾਲ ਕੋਈ ਨਹੀਂ ਖੜਾ। ਅੱਜ ਉਹਦੇ ਨਾਲ ਪੂਰੀ ਹਜ਼ਾਰਾਂ ਦੀ ਤਾਇਨਾਤ ਟੀਮ ਖੜੀ ਹੈ, ਪਰ ਇਹ ਬੰਦੇ ਨਾਲ ਜਿਹਦੇ ਨਾਲ ਮਾੜਾ ਹੋਇਆ ਉਹਦੇ ਨਾਲ ਕੋਈ ਨਹੀਂ ਖੜਦਾ। ਉਹਦੇ ਨਾਲ ਖੜਨਾ ਜ਼ਰੂਰੀ ਸੀਗਾ ਕਿ ਕ੍ਰਿਸਚਨ ਧਰਮ ਦਾ ਬੰਦਾ ਹੈ, ਉਹਦੇ ਨਾਲ ਖੜੋ ਮੋਢੇ ਨਾਲ ਮੋਢਾ। ਜਿਹੜਾ ਗਲਤ ਬੰਦਾ ਉਹਨੂੰ ਸਜ਼ਾ ਦਿਓ, ਤੁਸੀਂ ਕਿਉਂ ਨਹੀਂ ਦਵਾਉਂਦੇ? ਉਲਟਾ ਦੀਨਾਨਗਰ ਪੁਲਿਸ ਨੇ ਐਡਾ ਦਬਾਅ ਬਣਾ ਕੇ ਰੱਖਿਆ ਇਹਨਾਂ ਤੇ, ਮੈਂ ਕਹਿੰਦਾ ਗੱਲ ਹੀ ਛੱਡ ਦੋ। ਉਹ ਤੁਹਾਡੇ ਸਾਹਮਣੇ ਦੇਖੋ ਰੋ ਰਿਹਾ ਸੀਗਾ ਮੀਡੀਆ 'ਚ ਵੀ, ਕਿਵੇਂ ਰੋ ਰਿਹਾ ਸੀ ਬਾਪ। ਜਿਹਦੇ ਨਾਲ ਧੱਕਾ ਹੋਇਆ ਹੋਵੇ ਉਹਨੂੰ ਹੀ ਪਤਾ ਲੱਗਦਾ। ਬਾਅਦ 'ਚ ਇਹਨਾਂ ਦੇ ਸਮਰਥਕ ਕਹਿੰਦੇ ਨੇ ਕਿ ਸਾਡੇ ਕ੍ਰਿਸਚਨ ਧਰਮ ਨੂੰ ਟਾਰਗੇਟ ਕੀਤਾ ਜਾਂਦਾ। ਟਾਰਗੇਟ ਨਹੀਂ ਕੀਤਾ ਜਾਂਦਾ। ਮੈਂ ਹਰ ਇੱਕ ਧਰਮ ਦੀ ਗੱਲ ਕਰਦਾ ਕਿ ਜਿਹਦੇ ਨਾਲ ਵੀ ਗਲਤ ਹੋਊਗਾ ਮੈਂ ਉਹਦੇ ਨਾਲ ਖੜਾ ਹੋਊਂਗਾ। ਸਿੱਖ ਧਰਮ ਹੋਵੇ, ਹਿੰਦੂ ਧਰਮ ਹੋਵੇ, ਕ੍ਰਿਸਚਨ ਹੋਵੇ, ਜੈਨ ਧਰਮ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਲੜ ਕੇ।
ਬੰਦੇ ਇਨਵੋਲਵ ਨੇ ਇਸ ਕੇਸ ਦੇ ਵਿੱਚ?
ਦੇਖੋ ਇਨਵੋਲਵਮੈਂਟ ਪੁਲਿਸ ਦੀ ਆ ਰਹੀ ਹੈ, ਜਿਹੜਾ ਸਾਰੀ ਪੁਲਿਸ, ਕੋਈ ਡੀਐਸਪੀ ਕ੍ਰਾਈਮ ਬ੍ਰਾਂਚ ਦਾ, ਕੋਈ ਐਸਪੀ ਜੰਮੂ ਦਾ, ਜਿਹੜੀ ਇਹਦੀ ਸਪੋਰਟ ਕਰ ਰਹੇ ਨੇ ਪੂਰੀ। ਜਦ ਕਿ ਪੁਲਿਸ ਨੂੰ ਪਤਾ ਗੁਰਦਾਸਪੁਰ ਸ਼ੋਅ ਲਾ ਰਿਹਾ, ਜੰਮੂ ਸ਼ੋਅ ਲਾ ਰਿਹਾ, ਵੀ ਬੰਦਾ ਸ਼ੋਅ ਲਾ ਰਿਹਾ, ਤੁਸੀਂ ਅਰੈਸਟ ਕਿਉਂ ਨਹੀਂ ਕਰਦੇ? ਜਦੋਂ ਦੱਸਣ ਦੀ ਕੋਸ਼ਿਸ਼ ਕਰਦੇ, ਕੋਸ਼ਿਸ਼ ਕਿਹਨੇ ਥਾਣੇ 'ਚ ਜਾਂਦੇ ਨੇ, ਥਾਣੇ 'ਚ ਜਾ ਕੇ ਇਹ ਬੰਦੇ ਕਹਿੰਦੇ ਸਾਡੀ ਪੁਲਿਸ ਕਰ ਰਹੀ ਹੈ ਕੰਮ, ਕਰ ਕੇ ਕਿਆ ਕੰਮ ਕਰਿਆ ਪੁਲਿਸ ਨੇ? 2 ਸਾਲਾਂ ਤੱਕ ਅਰੈਸਟ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਅਰੈਸਟ ਕਰੋ ਨਾ। ਉਲਟੋ ਡਰਾ ਧਮਕਾ ਕੇ ਇਹਨੂੰ ਬਾਹਰ ਕੱਢ ਦਿੰਦੇ ਥਾਣੇ ਤੋਂ। ਇਹ ਜਾਣਾ ਹੀ ਛੱਡਤਾ ਬੰਦਿਆਂ ਨੇ ਬਿਲਕੁਲ, ਮਤਲਬ ਆਸ ਛੱਡ ਚੁੱਕੇ ਆ ਬੰਦੇ।
ਤੁਹਾਡੇ ਨਾਲ ਕਿਵੇਂ ਸੰਪਰਕ ਹੋਇਆ, ਕਿਵੇਂ ਮਿਲਿਆ ਪਾਸਟਰ ਬਜਿੰਦਰ ਵਾਲੇ ਕੇਸ ਤੋਂ ਬਾਅਦ?
ਉਹ ਕੇਸ ਤੋਂ ਬਾਅਦ ਮੈਂ ਤੁਹਾਡੇ ਚੈਨਲ ਨਾਲ ਹੀ ਆਪਣਾ ਨੰਬਰ ਦਿੱਤਾ ਸੀ, ਇਹਨਾਂ ਨੇ ਮੇਰੇ ਨਾਲ ਉਸ ਨੰਬਰ ਤੋਂ ਨਾਲ ਜੁੜੇ ਨੇ, ਕਹਿੰਦੇ ਭਾਈ ਸਾਹਿਬ ਮੈਨੂੰ ਹੈਲਪ ਚਾਹੀਦੀ ਤੁਹਾਡੀ। ਮੈਂ ਕਿਹਾ ਬਾਈ ਦੱਸੋ ਕੀ ਹੈਲਪ ਚਾਹੀਦੀ। ਪਰ ਮੈਂ ਫਿਰ ਵੀ ਘੱਟੋ ਘੱਟ 3-4 ਦਿਨ 5 ਦਿਨ ਸਰਚ ਕੀਤਾ ਅੰਮ੍ਰਿਤਸਰ, ਵਾਕਈ ਗੱਲ ਸੱਚ ਹੈ। ਥਾਣੇ ਦਾ ਪਤਾ ਕੀਤਾ, ਕਹਿੰਦੇ ਵਾਕਈ ਇਹ ਗੱਲ ਹੋਈ ਹੈ ਘਟਨਾ। ਮੈਂ ਹੋਰ ਲੋਕਾਂ ਨੂੰ ਪੁੱਛਿਆ, ਕਹਿੰਦੇ ਇਹ ਗੱਲ ਸੱਚ ਹੈ। ਫਿਰ ਮੈਨੂੰ ਕਿਹਾ ਮੈਂ ਤੁਸੀਂ ਚੰਡੀਗੜ੍ਹ ਆਓ, ਮੈਂ ਜਦੋਂ ਫ੍ਰੀ ਹੋਊਂਗਾ ਮੇਰੇ ਕੋਲ ਆਓ, ਆਪਾਂ ਗੱਲਬਾਤ ਕਰਦੇ ਹਾਂ। ਜਦੋਂ ਅੱਜ ਮੇਰੇ ਕੋਲ ਕੱਲ ਰਾਤ ਨੇ ਆਏ, ਮੈਂ ਸਾਰੀ ਗੱਲਬਾਤ ਕਰਕੇ ਫਿਰ ਅੱਜ ਮੀਡੀਆ ਸਾਹਮਣੇ ਲੈ ਕੇ ਆਇਆ ਇਹਨਾਂ ਨੂੰ।
ਜਦੋਂ ਐਸਐਚਓ ਨੇ ਸੁਣਵਾਈ ਨਹੀਂ ਕੀਤੀ, ਹੇਠਲੇ ਅਧਿਕਾਰੀਆਂ ਨੇ ਸੁਣਵਾਈ ਨਹੀਂ ਕੀਤੀ, ਉੱਚ ਅਧਿਕਾਰੀ ਦੇ ਨਾਲ ਨਹੀਂ ਕਿਤੇ ਮੁਲਾਕਾਤ ਹੋਈ, ਐਸਐਸਪੀ ਦੇ ਨਾਲ ਨਹੀਂ ਮਿਲੇ?
ਬਾਈ ਐਸਐਸਪੀ ਤਾਂ ਖੁਦ ਉਹ ਪਾਸਟਰ ਦੀ ਸਿਫਾਰਿਸ਼ ਕਰਦਾ ਸੀਗਾ, ਕਿ ਅੱਜ ਤੂੰ ਆ ਗਿਆ, ਅੱਗੇ ਤੋਂ ਪੌੜੀਆਂ ਨਾ ਚੜ੍ਹ ਜੀ ਇੱਥੇ। ਐਸਐਸਪੀ ਦਾ ਬਿਆਨ ਸੀ 2023 ਦਾ ਕਿ ਅੱਜ ਇੱਥੇ ਪੌੜੀ ਚੜ੍ਹ ਗਿਆ, ਇੱਥੇ ਪੌੜੀਆਂ ਚੜ੍ਹ, ਫੈਸਲਾ ਕਰ ਲੈ, ਨਹੀਂ ਤੇਰਾ ਇਲਜ਼ਾਮ ਬੁਰਾ ਹੋਊਗਾ। ਇਹ ਬੰਦਾ ਡਰ ਦੀ ਮਾਰੀ ਗੁਰਦਾਸਪੁਰ ਛੱਡ ਕੇ ਫਿਰ ਇਹਨੇ ਕਿਤੇ ਗਿਆ ਹੀ ਨਹੀਂ। ਪੁਲਿਸ ਨੂੰ ਫੋਨ ਕਰਦਾ ਇਹ ਕਿ ਇਹਨੂੰ ਅਰੈਸਟ ਕਰੋ, ਅਰੈਸਟ ਕਿਉਂ ਨਹੀਂ ਕਰਦੇ? ਕਹਿੰਦੇ ਪੁਲਿਸ ਕੰਮ ਕਰ ਰਹੀ ਹੈ। ਨਹੀਂ ਕਰ ਰਹੀ ਪੁਲਿਸ।
ਪੈਸਿਆਂ ਦਾ ਆਫਰ ਵੀ ਆਇਆ ਸਮਝੌਤੇ ਲਈ?
ਉਹ ਪੈਸੇ ਪੂਸੇ ਦਾ ਸਮਝੌਤਾ ਨਹੀਂ, ਸਿਰਫ ਇਹ ਟਾਰਗੇਟ ਕਰਦੇ ਤੈਨੂੰ ਮਾਰਨਾ ਸੀ ਜੇ ਨਾ ਤਾਂ ਫੈਸਲਾ ਕੀਤਾ। ਜਸ਼ਨ ਗਿੱਲ ਦਾ ਤੂੰ ਫੈਸਲਾ ਕਰ ਉਹਦੇ ਨਾਲ, ਸਾਨੂੰ ਐਫੀਡੇਵਿਟ ਦੇ, ਸਾਡੇ ਨਾਲ ਫੈਸਲਾ ਕਰ। ਪਰ ਇਹ ਬੰਦਾ ਡਰਿਆ ਨਹੀਂ ਵਿਚਾਰਾ, ਗੁਰਦਾਸਪੁਰ ਛੱਡ ਕੇ ਅੱਜ ਮੇਰੇ ਸੰਪਰਕ ਚ ਆਇਆ। ਪਰ ਆਉਣ ਵਾਲੇ 10 ਤੋਂ 12 ਦਿਨ ਚ ਬਾਈ ਮੈਂ ਉਹ ਪਰਮਾਤਮਾ ਦੀ ਕਿਰਪਾ ਨਾਲ ਉਹ ਬੰਦੇ ਨੂੰ ਅਰੈਸਟ ਕਰਾ ਕੇ ਛੱਡਾਂਗਾ।
ਇਸ ਪ੍ਰੈਸ ਕਾਨਫਰੰਸ ਦਾ ਪਤਾ ਚੱਲ ਹੀ ਗਿਆ ਹੋਣਾ ਵੀ ਮੇਰੇ ਖਿਲਾਫ ਹੋ ਰਹੀ ਹੈ, ਕੋਈ ਫੋਨ ਆਇਆ ਧਮਕੀ ਭਰਿਆ ਕੋਈ ਵੀ ਰੋਕੀ ਜਾਵੇ ਇਸ ਪ੍ਰੈਸ ਕਾਨਫਰੰਸ?
ਦੇਖੋ, ਫਿਲਹਾਲ ਤਾਂ ਇਦਾਂ ਦਾ ਕੁਝ ਨਹੀਂ ਹੋਇਆ। ਬਾਕੀ ਬਲਜਿੰਦਰ ਪਾਸਟਰ ਵਾਲੇ ਚ ਵਾਧੂ ਆ ਰਹੇ ਨੇ, ਇਹ ਐਚ ਕੋਈ ਨਹੀਂ ਆ ਰਿਹਾ ਫਿਲਹਾਲ। ਐਵੇਂ ਝੂਠ ਕਹਿ ਤੁਹਾਨੂੰ, ਹੁਣ ਅੱਜ ਹੀ ਕੀਤੀ ਹੈ, ਆਣੇ ਸ਼ੁਰੂ ਹੋ ਜਾਊਗੇ ਕਿ ਸਿਮਰਨ ਕੌਣ ਹੈ, ਪਤਾ ਲੱਗ ਹੀ ਜਾਊਗਾ ਕੌਣ ਹੈ ਕੌਣ ਨਹੀਂ। ਪਰ ਮੈਂ ਇਹ ਕਹਿਣਾ ਚਾਹੁੰਦਾ, ਇਹਨੂੰ ਇਨਸਾਫ ਦਵਾ ਕੇ ਛੱਡਿਆ। ਸੀਬੀਆਈ ਤੋਂ ਜਾਂਚ ਕਰਨੀ, ਜਿਹੜਾ 304 ਲਾਈ ਹੈ ਨਾ, ਕਿਉਂ ਲਾਈ ਹੈ? ਦੱਸੋ ਕਿ ਕਿੱਥੇ ਐਕਸੀਡੈਂਟ ਹੋਇਆ, ਲੋਕੇਸ਼ਨ ਦਿਓ ਤੁਸੀਂ ਕੀ ਕਰ। ਆਪਾਂ ਪੂਰੀ ਸੀਬੀਆਈ ਤੋਂ ਜਾਂਚ ਕਰਾਵਾਂਗੇ, ਹਾਈ ਕੋਰਟ ਜਾਵਾਂਗੇ।
ਕਿਹੜੀ ਧਾਰਾ ਲਗਾਉਣ ਦੀ ਮੰਗ ਕਰਦੇ ਹੋ?
302 ਬਣਦੀ ਹੈ ਜੀ, 302 ਬਣਦੀ ਹੈ, 376 ਤਾਂ ਹੈ ਹੀ, 302 ਬਣਦੀ ਹੈ। ਪੂਰਾ ਪਲੈਨਿੰਗ ਨਾਲ ਕੰਮ ਕੀਤਾ ਉਹ ਬੰਦੇ ਨੇ, ਜਸ਼ਨ ਗਿੱਲ ਨੇ। ਅਰੈਸਟ ਕਰਾ ਕੇ ਛੱਡਾਂਗੇ, ਸੀਬੀਆਈ ਤੋਂ ਮੰਗ ਕਰਦੇ। ਜਿਹੜੇ ਮੁਲਾਜ਼ਮ ਇਨਵੋਲਵਮੈਂਟ ਕਰਦੇ ਸੀਗੇ ਉਹਨਾਂ ਨੂੰ ਸਸਪੈਂਡ ਦਾ ਕਰਾਉਣ ਦਾ ਦਾਅਵਾ ਕਰਦੇ ਅਸੀਂ।
ਹੁਣ ਪ੍ਰੈਸ ਕਾਨਫਰੰਸ ਤੋਂ ਬਾਅਦ ਉਹ ਜਿਹੜੀ ਪਾਰਟੀ ਉਹ ਵੀ ਅਵੇਅਰ ਹੋ ਜਾਏਗੀ, ਪਰਿਵਾਰ ਨੂੰ ਖਤਰਾ ਮਹਿਸੂਸ ਕਰਦੇ ਵੀ ਖਤਰਾ ਹੋ ਸਕਦਾ ਇਸ ਤੋਂ ਬਾਅਦ?
ਖਤਰਾ ਤਾਂ ਹੈ ਹੀ ਹੈ, ਡਰ ਦੇਖੋ ਕਿਵੇਂ ਫੇਸ ਕਵਰ ਕੀਤਾ ਜੀ। ਉਹ ਤਾਂ ਬਹੁਤ ਮੁਸ਼ਕਲ ਨਾਲ ਮੀਡੀਆ, ਮੈਂ ਕਿਹਾ ਮੀਡੀਆ ਸਾਹਮਣੇ ਨੇ ਤੇਰੀ ਕੋਈ ਸੁਣਵਾਈ ਨਹੀਂ ਹੋਏਗੀ, ਤੈਨੂੰ ਆਉਣਾ ਹੀ ਪੈਣਾ। ਉਹ ਅੱਜ ਡਰਦਾ ਮੀਡੀਆ ਸਾਹਮਣੇ ਆਇਆ। ਖਤਰਾ ਤਾਂ ਉਹਨਾਂ ਨੂੰ ਹੈ ਹੀ, ਪਰ ਮੈਂ ਉਹਦੇ ਨਾਲ ਖੜੇ ਆ, ਕੋਈ ਇਦਾਂ ਦੀ ਘਟਨਾ ਹੋਣ ਨਹੀਂ ਦੇਵਾਂਗਾ ਉਹਦੇ ਨਾਲ।
ਕਦੋਂ ਮਿਲਣ ਜਾ ਰਹੇ ਹੋ ਡੀਜੀਪੀ ਨੂੰ ਜਾਂ ਹਾਈ ਕੋਰਟ ਦਾ ਰੁਖ ਕਦੋਂ ਅਖਤਿਆਰ ਕਰਨ ਜਾ ਰਹੇ ਹੋ?
ਦੇਖੋ, ਮੰਡੇ ਤੋਂ ਬਾਅਦ ਸਭ ਕੁਝ ਤੁਹਾਨੂੰ ਮੀਡੀਆ ਰਾਹੀਂ ਦੱਸਾਂਗੇ। ਮੰਡੇ ਤੋਂ ਬਾਅਦ ਪ੍ਰੋਸੈਸ ਸ਼ੁਰੂ ਹੋ ਜਾਊਗਾ ਇਹਨਾਂ ਦਾ। ਮੇਲ ਰਾਹੀਂ ਤੇ ਜਾ ਕੇ ਮਿਲਾਂਗੇ ਵੀ ਡੀਜੀ ਸਾਹਿਬ ਨੂੰ ਵੀ ਇਹ ਸਾਡੇ ਨਾਲ ਹੋਇਆ ਸੀਗਾ। ਉਹ ਦੀਨਾ ਨਗਰ ਪੁਲਿਸ ਨੇ ਸਾਡਾ ਸਾਥ ਨਹੀਂ ਦਿੱਤਾ। ਇੱਕ ਬੰਦਾ ਜੰਮੂ ਚ ਗੁਰਦਾਸਪੁਰ ਚ ਚਰਚ ਲਾਉਂਦਾ, ਉਹਨੂੰ ਅਰੈਸਟ ਨਹੀਂ ਕਰਦੀ ਪੁਲਿਸ। ਆਪਣੀ ਕੁੜੀ ਨੂੰ ਸ਼ਰੇਆਮ ਛੱਡਣ ਜਾਂਦਾ, ਸ਼ਰੇਆਮ ਆਪਣੇ ਗੁਰਦਾਸਪੁਰ ਘਰ ਆਉਂਦਾ, ਕਿਉਂ ਨਹੀਂ ਅਰੈਸਟ ਕਰਦੀ?
ਕਿੰਨੇ ਕੁ ਚਰਚਾਂ ਨੇ ਇਹਦੀਆਂ?
ਬਹੁਤ ਦੋ ਚਰਚਾਂ ਨੇ ਇਹਦੀਆਂ ਜੀ, ਚਰਚਾਂ ਦੋ ਨੇ। ਗੁਰਦਾਸਪੁਰ ਜਿਹਦਾ ਇਸ ਟਾਈਮ ਛੋਟਾ ਭਰਾ ਚਲਾ ਰਿਹਾ, ਜੰਮੂ ਵਾਲੀ ਆਪ ਚਲਾ ਰਿਹਾ।
ਇਹ ਵੀ ਪਾਸਟਰ ਬਜਿੰਦਰ ਵਾਂਗੂ ਚਮਤਕਾਰ ਦਿਖਾਉਂਦਾ?
ਉਹੀ ਚੀਜ਼ ਹੈ, ਸੇਮ ਉਹੀ ਚੀਜ਼ ਤਾਂ ਦਿਖਾ ਰਿਹਾ ਜੀ ਇਹ। ਹੋਰ ਕਰਦੇ ਕੀ ਨੇ? ਬਾਈਬਲ ਇਹ ਨਹੀਂ ਸਿਖਾਉਂਦੀ ਕਿਸੇ ਦਾ ਮਾੜਾ ਕਰੋ ਜਾਂ ਜਾਦੂ ਦਿਖਾਓ। ਬਾਈਬਲ ਇਹ ਸਿਖਾਉਂਦੀ ਸਿਰਫ ਪ੍ਰੇਅਰ ਕਰੋ, ਪ੍ਰਾਰਥਨਾ ਕਰੋ, ਉਸ ਪ੍ਰਭੂ ਨਾਲ ਜੁੜੋ। ਪਰ ਇਹ ਲੋਕ ਗਲਤ ਯੂਜ਼ ਕਰਦੇ ਨੇ, ਮਿਸਗਾਈਡ ਕਰਦੇ ਨੇ ਲੋਕਾਂ ਨੂੰ, ਚੰਗੀ ਲਾਈਨ ਤੇ ਨਹੀਂ ਲਾਉਂਦੇ, ਮਿਸਗਾਈਡ ਕਹਿ ਸਕਦੇ, ਮਿਸਗਾਈਡ ਕਰਦੇ ਨੇ। ਬਾਈਬਲ ਬਿਲਕੁਲ ਸਹੀ ਰਸਤੇ ਦਿਖਾਉਂਦੀ ਹੈ, ਪਰ ਇਹ ਲੋਕਾਂ ਨੇ ਧਰਮ ਦਾ ਨਾਂ ਬਦਨਾਮ ਕਰਕੇ ਰੱਖਿਆ। ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਹੈ, ਪੂਰੇ ਵਰਲਡ 'ਚ ਹੈ, ਪੂਰੇ ਇੰਡੀਆ 'ਚ ਹੈ, ਪੂਰੇ ਵਰਲਡ ਹੀ ਕਹਿ ਤਾਂ ਫਿਰ ਤਾਂ ਗੱਲ ਹੀ ਖਤਮ ਹੈ। ਤੇ ਇਹ ਬੰਦੇ ਨੇ ਨਾਂ ਖਰਾਬ ਕਰਕੇ, ਬਲਜਿੰਦਰ ਨੇ ਤੇ ਜਸ਼ਨ ਗਿੱਲ ਨੇ ਧਰਮ ਬਦਨਾਮ ਕਰਕੇ ਰੱਖਿਆ।
ਬਹੁਤ ਬਹੁਤ ਧੰਨਵਾਦ।
ਮੈਂ ਇੱਕ ਨੰਬਰ ਬੋਲਣਾ ਸੀ, ਮੈਂ ਆਪਣਾ ਨੰਬਰ ਦੇਣਾ ਚਾਹੁੰਦਾ, 6284137982। ਕਿਸੇ ਨੂੰ ਵੀ ਕਿਸੇ ਧਰਮ 'ਚ ਵੀ ਜਾਂ ਕਿਸੇ ਨੂੰ ਵੀ ਹੈਲਪ ਦੀ ਲੋੜ ਹੋਵੇ, ਮੈਂ ਨਾਲ ਖੜਾ। ਇਹ ਨਹੀਂ ਕਿ ਮੈਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰ, ਮੇਰਾ ਕੋਈ ਏਦਾਂ ਮਕਸਦ ਨਹੀਂ ਹੈ। ਕਿਸੇ ਧਰਮ ਲਈ ਮੈਂ ਹੈਲਪ ਲਈ ਖੜਾ ਜੀ।
ਤਾਂ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਸੀ, ਤਾਂ ਉਸ ਕੁੜੀ ਦੀ ਦਾਸਤਾਨ ਇਹਨਾਂ ਨੇ ਸਾਂਝੀ ਕੀਤੀ ਆ। ਬਹੁਤ ਵੱਡਾ ਦਬਾਅ ਸੀ ਪਰਿਵਾਰ ਦੇ ਉੱਪਰ, ਤਾਂ ਪਰਿਵਾਰ ਨੂੰ ਆਪਣਾ ਗੁਰਦਾਸਪੁਰ ਵਾਲਾ ਘਰ ਵੀ ਵੇਚਣਾ ਪਿਆ। ਲੱਖਾਂ ਦਾ ਘਰ ਸੀ ਜਿਹੜਾ ਬਹੁਤ ਹੀ ਸਸਤੇ ਭਾਅ ਦੇ ਵਿੱਚ ਵੇਚਣਾ ਪੈ ਗਿਆ, ਤੇ ਹੁਣ ਉਸ ਪੀੜਤ ਕੁੜੀ ਦਾ ਪਿਤਾ ਅੰਮ੍ਰਿਤਸਰ ਦੇ ਵਿੱਚ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ, ਪਰ ਉਸ ਪਾਸਟਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਅਦਾਲਤ ਦੇ ਵੱਲੋਂ ਭਗੌੜਾ ਐਲਾਨਿਆ ਹੋਇਆ, ਗ੍ਰਿਫਤਾਰੀ ਨਹੀਂ ਹੋ ਰਹੀ। ਇਸ ਸਮੇਂ ਜੰਮੂ ਦੇ ਵਿੱਚ ਆਪਣੇ ਪ੍ਰੋਗਰਾਮ ਲਗਾ ਰਿਹਾ ਤੇ ਪੁਲਿਸ ਨੂੰ ਉਹ ਲੱਭਦਾ ਕਿਉਂ ਨਹੀਂ? ਇਹ ਸਵਾਲ ਲਗਾਤਾਰ ਬਰਕਰਾਰ ਨੇ। ਤਾਂ ਪਰਿਵਾਰ ਨੇ ਵੀ ਕਿਹਾ, ਸਮਾਜ ਸੇਵੀ ਨੇ, ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਡੀਜੀਪੀ ਦੇ ਨਾਲ ਵੀ ਮੁਲਾਕਾਤ ਕਰਾਂਗੇ, ਅੱਗੇ ਅਸੀਂ ਅਦਾਲਤ ਦਾ ਰੁਖ ਅਖਤਿਆਰ ਕਰਾਂਗੇ ਤੇ ਕਤਲ ਦੀ ਧਾਰਾ ਜੋੜਨ ਦੀ ਮੰਗ ਵੀ ਕੀਤੀ ਗਈ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Chandigarh.